ਅਹ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਕਿ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਪਈ ਆ ਪਿਛਲੇ ਕੁਝ ਸਮੇਂ ਤੋਂ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ ਪੰਜਾਬ ਵਿੱਚ ਆਈਆਂ, ਚਾਹੇ ਉਹ ਰਾਜਸਥਾਨ, ਹਿਮਾਚਲ, ਹਰਿਆਣਾ, ਗੁਜਰਾਤ, ਬੰਬੇ ਤੱਕ ਸੰਗਤ ਆਈ ਹੈ। ਸਾਈ ਮੀਆਂ ਮੀਰ ਫਾਊਂਡੇਸ਼ਨ ਦੇ ਕੋਲ ਇਸੇ ਤਰ੍ਹਾਂ ਹੀ ਵੀਰ ਆਏ ਸੀ ਰਾਜਸਥਾਨ ਤੋਂ। ਰਾਜਸਥਾਨ ਦੇ ਜੋਧਪੁਰ ਤੋਂ ਮੁਸਲਮਾਨ ਵੀਰ ਜਿਹੜੇ ਆਏ ਸੀ ਐਜੂਕੇਸ਼ਨ ਸੇਵਾ ਸੁਸਾਇਟੀ ਵੱਲੋਂ, ਉਹ ਸਾਨੂੰ ਜਿਹੜਾ ਰਾਸ਼ਨ ਦੇ ਗਿਆ ਸੀ। ਅਸੀਂ ਉਹਨਾਂ ਦੇ ਨਾਲ ਜਾ ਕੇ ਵੀ ਵੰਡਿਆ, ਪੱਟੀ ਹਲਕੇ ਦੇ ਵਿੱਚ ਵੀ, ਫਿਰੋਜ਼ਪੁਰ ਹਲਕੇ ਦੇ ਵਿੱਚ ਵੀ। ਉਹਨਾਂ ਵਿੱਚੋਂ ਜਿਹੜੀਆਂ ਇੱਕ ਚੁੰਨੀਆਂ ਸੀ ਉਧਰ ਦੀਆਂ ਸਪੈਸ਼ਲ ਜਿਹੜੀ ਹੁੰਦੀ ਆ ਅਹ ਖਾਸ ਵੈਰਾਈਟੀ, ਉਹ ਸਾਡੇ ਕੋਲ ਬਚ ਗਈਆਂ ਸੀ ਤੇ ਔਰ ਉਹਨਾਂ ਨੂੰ ਉਹਨਾਂ ਦੀ ਇੱਛਾ ਸੀ ਕਿ ਜਿਹੜੀਆਂ ਇਹ ਚੁੰਨੀਆਂ ਹੈਗੀਆਂ ਪੀਲੇ ਰੰਗ ਵਾਲੀਆਂ, ਇਹ ਅਸੀਂ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਦਈਏ।
ਅਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ ਕਾਮ ਕ੍ਰੋਧ ਅਰ ਲੋਭ ਨਾਨਕ ਪ੍ਰਭ ਸਰਨਾ ਜੈ ਪ੍ਰਸਾਦ ਤੇਰੀ ਪਤ ਰਹਿ ਜੈ ਪ੍ਰਸਾਦ ਸੁਨੈ ਕਰਨਾਗ ਜੈ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ ਜੈ ਪ੍ਰਸਾਦ ਅਸਤਰ ਚਲੈ ਜੈ ਪ੍ਰਸਾਦ ਪਰਮ ਗਤ ਪਾਵੈ ਐਸਾ ਪ੍ਰਭ ਤਿਆਗ ਵਰਤਤ ਲਗ ਜੈ ਪ੍ਰਸਾਦ ਤੂੰ ਪ੍ਰਗਟ ਸੰਸਾਰ ਜੈ ਪ੍ਰਸਾਦ ਤੇਰਾ ਪ੍ਰਤਾਪ ਜੈ ਪ੍ਰਸਾਦ ਤੇਰੇ ਕਾਰਜ ਪੂਰੇ ਜੈ ਪ੍ਰਸਾਦ ਤੂੰ ਪਾਵੈ ਸਾਜ ਜੈ ਪ੍ਰਸਾਦ ਸਭ ਕੀ ਗਤ ਹੋਏ ਆਪ ਜਪਾਏ ਜਪੈ ਸੋ ਨਾਉ ਪ੍ਰਭ ਕਿਰਪਾ ਤੇ ਹੋਏ ਪ੍ਰਗਾਸ ਪ੍ਰਭ ਸੋ ਪ੍ਰਸੰਨ ਪਸੈ ਮਨ ਸੋਏ ਸਰਬ ਨਿਧਾਨ ਪ੍ਰਭ ਤੇਰੀ ਮਾਇਆ ਚਿਤ ਚਿਤ ਲਾਗੋ ਚਿਤ ਲਗੈ ਹਰਿ ਨਾਥ ਨਾਨਕ ਇਨ ਕੈ ਕਛੁ ਨਾਥ ਸ਼ਲੋਕ ਅਗਮ ਅਗਾਧ ਪਾਰ ਬ੍ਰਹਮ ਸੋਏ ਜੋ ਜੋ ਕਹੈ ਸੁ ਮੁਕਤਾ ਹੋਏ ਸੁਨਨੀ ਤਾ ਨਾਨਕ ਬਿਨਵੰਤਾ ਸਾਧ ਜਨਾ ਕੀ ਅਚਰਜ ਕਥਾ ਅਗਮ ਅਗਾਧ ਪਾਰ ਬ੍ਰਹਮ ਸੋਏ ਜੋ ਜੋ ਕਹੈ ਸੁ ਮੁਕਤਾ ਹੋਏ ਸੁਣਨੀ ਤਾ ਨਾਨਕ ਬਿਨਵੰਤਾ ਸਾਧ ਜਨਾ ਕੀ ਅਚਰਜ ਕਥਾ ਅਸ਼ਟਪਦੀ ਸਾਧ ਸੰਗ ਮਰ ਸਗਲੀ ਹੋਤ ਸਾਧ ਸੰਗ ਪ੍ਰਗਟੈ ਸੁਗਿਆਨ ਸਾਧ ਸੰਗ ਸਰਬੋਤਰ ਤੇਰਾ ਸਾਧ ਸੰਗ ਏਕ ਉਪਰ ਜਤਨ ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਣੀ ਸਾਧ ਸੰਗ ਸਦਾ ਪਰਫੁਲ ਸਾਧ ਸੰਗ।
ਗੁਰ ਪ੍ਰਸਾਦ ਨਾਨਕ ਦਸੈ ਜੈ ਪ੍ਰਸਾਦ ਪੇਖੈ ਸਮਾਨ ਜੈ ਪ੍ਰਸਾਦ ਸੁਖੈ ਦੇ ਵਸਨਾ ਜੈ ਪ੍ਰਸਾਦ ਪੂਰਨ ਭਲੈ ਜੈ ਪ੍ਰਸਾਦ ਸੁਖ ਸਹਿ ਸਮਾਵੈ ਗੁਰ ਪ੍ਰਸਾਦ ਨਾਨਕ ਮਨ ਜਾਗੋ ਤਿਸ ਪ੍ਰਭ ਕੋ ਮੂਲ ਨਾ ਮਨੋ ਵਿਕਾਰ ਰੇ ਮਨ ਮੂਰਖ ਤਾਇ ਕੋ ਚਾਪ ਤਿਸੈ ਧਿਆਨ ਮਨ ਸਦਾ ਹਰਿ ਰੇ ਮਨ ਮੇਰੇ ਸਦਾ ਚਲਾਚ ਨਾਨਕ ਜਾਪ ਚਲੈ ਜਗ ਸੋਏ। ਆਪ ਕਮਾਏ ਸਹਾਇ ਗੁਣ ਗਾਓ। ਪ੍ਰਭੂ ਦੇ ਆਤੇ ਕਮਲ ਵਿਕਾਸ। ਪ੍ਰਭ ਦੇ ਆਤੇ ਮਨ ਉਤਮ ਹੋਏ। ਹਰ ਕੋ ਕਛੂ ਨ ਕਿਨਹੁ ਦਇਆ। ਸਾਧ ਕੇ ਸੰਗ ਮੁਖ ਉਜਲ ਹੋਤ। ਸਾਧ ਕੇ ਸੰਗ ਮਿਟੈ ਅਭਿਮਾਨ। ਸਾਧ ਕੇ ਸੰਗ ਬੁਝੈ ਪ੍ਰਭ ਨੇਰਾ। ਸਾਧ ਕੇ ਸੰਗ ਪਾਏ ਨਾਮ ਰਤਨ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ। ਸਾਧ ਕੇ ਸੰਗ ਗੋਚਰ ਮਿਲੈ। ਸਾਧ ਕੇ ਸੰਗ ਆਵੈ ਮਸ ਪੰਜਾ।